Sachi Suchi Gurbani Ate Gurmat Vichar.
ਲੋ ਜੀ, ਤੁਸੀਂ ਇਹ ਵੀ ਦੇਖ ਰਹੇ ਜੇ ਅੱਜ ਪਿਪਲੀ ਸਾਹਿਬ ਜਿਹੜਾ ਹਫ਼ਤਾਵਾਰੀ ਭੈਣਾਂ ਵੱਲੋਂ ਸੁਖਮਨੀ ਸਾਹਿਬ ਕੀਤਾ ਜਾ ਰਿਹਾ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ
ਹੂੰ ਹੂੰ
ਕਿ ਇਹਨਾਂ ਦਾ ਨਾਂ ਔਰ ਕਿਹੜੀ ਸੰਸਥਾ ਜਾਂ ਸੁਸਾਇਟੀ ਨਾਲ ਬਣਾਈ ਸੁਖਮਨੀ ਸਾਹਿਬ ਦੀ। ਆਓ ਇਹਨਾਂ ਨਾਲ ਗੱਲ ਕਰਦੇ ਹਾਂ।
ਨਿਰਮਲਜੀਤ ਕੌਰ। ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਅਸੀਂ ਪਿਪਲੀ ਸਾਹਿਬ
ਗੁਰਦੁਆਰਾ ਹਫ਼ਤਾਵਾਰੀ ਸਮਾਗਮ ਹੁੰਦਾ ਹੈ ਇੱਥੇ, ਮਤਲਬ ਕਿ ਸਾਰੀ ਸੰਗਤ ਇਕੱਠੀ ਹੋ ਕੇ ਮਤਲਬ ਕਿ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ, ਫਿਰ ਕੀਰਤਨ ਕਰਦੇ ਆ। ਅਸੀਂ ਉਹਦੇ ਵਿੱਚ ਹਾਜ਼ਰੀ ਭਰਦੇ। ਪਿਪਲੀ ਸਾਹਿਬ ਗੁਰਦੁਆਰਾ ਸਾਰੀ ਸੰਗਤ ਆਉਂਦੀ ਆ। ਅਸੀਂ ਸ਼ਬਦ ਪੜ੍ਹਦੇ।
ਸੁਸਾਇਟੀ ਦਾ ਕੀ ਨਾਮ?
ਸੁਖਮਨੀ ਸੁਸਾਇਟੀ ਹੈ ਜੀ ਪਿਪਲੀ ਸਾਹਿਬ ਗੁਰਦੁਆਰੇ।
ਤੇ ਆਪਣਾ ਆਪਣਾ ਨਾਮ?
ਤੇ ਮੇਰਾ ਨਾਮ ਦਲਜੀਤ ਕੌਰ ਹੈ। ਨਿਰਮਲਜੀਤ ਕੌਰ ਹੈ।
ਕਾ ਸਫਲ ਹੈ ਸਤਿਗੁਰ ਕੀ ਸੇਵਾ ਸਫਲ ਹੈ।
ਮਨ ਚਿੰਦਿਆ ਫਲ ਪਾਵਨਾ, ਮਨ ਚਿੰਦਿਆ ਫਲ
ਪਾਵਨਾ।
ਹਉਮੈ ਵਿੱਚੋਂ ਜਾਏ,
ਹਉਮੈ ਜਾਏ ਕੋ ਪਾਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਸਤਨਾਮ।
ਸੰਤਾਂ ਕੇ ਕਾਰਜ ਆਪ ਖਲੋਇਆ ਹਰ, ਕੰਮ ਕਰਾਵਨ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ ਹਰ, ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਧਰਤ ਸੁਹਾਵੀ ਤਾਲ ਸੁਹਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।